ਜਿਹੜਾ ਡੰਪ ਹੈ ਉਹ ਵੀ ਅ, ਆਪਣੇ ਸਾਡੇ ਅ, ਦੱਖਣੀ 'ਚ ਸਾਡੇ ਹੀ ਹੈ ਨਾ, ਤੇ ਜਿਹੜਾ ਅ, ਇੱਕ ਛੋਟਾ ਡੰਪ ਹੈ ਜਿਹੜਾ ਸ- ਅ, ਝਬਾਲ ਰੋਡ ਤੇ ਹੈ, ਤਾਂ ਉਹ ਇਹ ਅ, ਜਿਹੜਾ ਵੱਡਾ ਡੰਪ ਹੈ ਇਹਦਾ ਠੇਕਾ ਤੁਹਾਨੂੰ ਪਤਾ ਲੱਗ ਚੁੱਕਾ ਹੈ, ਉੱਥੇ ਕੰਮ ਸ਼ੁਰੂ ਹੋ ਚੁੱਕਾ ਹੈ। ਅੱਜ ਤੱਕ ਕਦੇ ਕਿਸੇ ਨੇ ਉਹਨੂੰ ਖਾਲੀ ਕਰਨ ਦੀ ਗੱਲ ਨਹੀਂ ਕੀਤੀ। ਸੋ ਸਾਡੀ ਪਹਿਲੀ ਵਾਰੀ ਸਰਕਾਰ ਇਹੋ ਜਿਹੀ ਬਣੀ ਹੈ ਜਿਹਨੇ ਉਸ ਕੂੜੇ ਨੂੰ ਚੁੱਕਣ ਦੀ ਗੱਲ ਕੀਤੀ ਹੈ। ਪਤਾ ਜਿਹੜੀ ਕੂੜੇ ਵਾਲੀ ਅਵਰਡਾ ਕੰਪਨੀ ਸੀਗੀ, ਉਹ ਉਹਨ- ਉਹ- ਉਹਨੇ ਉਹਨੇ ਸਾਨੂੰ ਲਿਖ ਕੇ ਦੇ ਦਿੱਤਾ ਸੀ ਅਸੀਂ ਕੰਮ ਨਹੀਂ ਕਰ ਰਹੇ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਅਕਤੂਬਰ ਦੇ ਵੀਹ ਤਰੀਕ ਤੱਕ ਤੁਸੀਂ ਸਾਨੂੰ ਸਾਡਾ ਕੰਮ ਚਲਾਓ ਘੱਟੋ ਘੱਟ। ਪਿਛਲੇ ਦੋ ਮਹੀਨੇ ਤੋਂ ਸਾਡੇ ਸ਼ਹਿਰ ਨੂੰ ਇਹ ਹਾਲਾਤ ਸਾਡੇ ਬਣੇ ਕਿ ਕੂੜਾ ਚੁੱਕਣਾ ਬਿਲਕੁਲ ਬੰਦ ਹੀ ਕਰ ਗਏ। ਜੋ ਮੈਂ ਆਸ ਕਰਦਾ ਕਿ ਅ, ਸਾਡਾ ਹੁਣ ਜਿੰਨੀਆਂ ਟਰਾਲੀਆਂ ਅਸੀਂ ਲਗਾਈਆਂ ਹੋਈਆਂ ਸੀ, ਸਾਰੀਆਂ ਉਹ ਠੇਕੇਦਾਰ ਨੇ ਲੈ ਲਈਆਂ ਨੇ। ਸੋ ਕੰਮ ਕਰ ਰਹੇ ਨੇ, ਲੇਕਿਨ ਜਿੰਨੀ ਚੰਗੀ ਤਰ੍ਹਾਂ ਹੋਣਾ ਚਾਹੀਦਾ ਨਹੀਂ ਹੋ ਰਿਹਾ। ਮੈਂ ਤੇ ਇਸ ਗੱਲ ਨੂੰ ਆਪ ਮੰਨ ਰਿਹਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਲਗਾਤਾਰ ਆਪਣੇ ਹਲਕੇ ਦੇ ਵਿੱਚ ਦਿਖਾਈ ਦੇ ਰਹੇ ਨੇ, ਤਾਂ ਅੱਜ ਸਾਡੇ ਨਾਲ ਵੀ ਮੌਜੂਦ ਹੈਗੇ ਨੇ, ਤਾਂ ਗੱਲ ਕਰਦੇ ਹਾਂ। ਤਾਂ ਨਿੱਜਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਲਗਾਤਾਰ ਹਲਕੇ ਦੇ ਵਿੱਚ ਆਪਣੇ ਦਿਖਾਈ ਦੇ ਰਹੇ ਹੋ। ਹਾਲਾਂਕਿ ਅ, ਜੇਕਰ ਵਿਰੋਧੀ ਧਿਰ ਧਿਰ ਦੀ ਗੱਲ ਕਰੀਏ, ਅ, ਦੂਜੀਆਂ ਪਾਰਟੀਆਂ ਦੀ ਗੱਲ ਕਰੀਏ, ਤਾਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ, ਆਖਿਆ ਜਾ ਰਿਹਾ ਕੰਮ ਨਹੀਂ ਹੋ ਰਹੇ, ਅ, ਕੂੜੇ ਦੇ ਜਿਹੜੇ ਆ ਕਾਫੀ ਮਾੜੇ ਹਾਲਾਤ ਆ ਗੁਰੂ ਨਗਰੀ ਦੇ ਵਿੱਚ। ਖਾਸ ਕਰਕੇ ਤੁਹਾਡੇ ਇਲਾਕੇ ਨੂੰ ਤਾਂ ਕਰਕੇ ਜ਼ਿਆਦਾਤਰ ਰੱਖਿਆ ਜਾਂਦਾ ਕਿਉਂਕਿ ਗੁਰੂ ਘਰ ਜਿਹੜੇ ਆ ਬਿਲਕੁਲ ਲਾਗੇ ਆ ਤੁਹਾਡੀ ਵਾ- ਅ, ਜੋ ਇਲਾਕੇ ਦੇ ਵਿੱਚ ਪੈਂਦੇ ਨੇ। ਤਾਂ ਕੀ ਕੁਝ ਕੰਮ ਹੁਣ ਤੱਕ ਹੋ ਰਿਹਾ, ਤਾਂ ਕਿਹੜੇ ਕੰਮ ਜਿਹੜੇ ਰੁਕੇ ਹੋਏ ਨੇ ਹਾਲੇ ਵੀ?
ਦੇਖੋ, ਅ, ਦੋ ਗੱਲਾਂ ਨੇ। ਕੂੜੇ ਦੀ ਗੱਲ ਚ ਸ਼ੁਰੂ ਕੀਤੀ, ਮੈਂ ਉੱਥੇ ਸ਼ੁਰੂ ਕਰ ਲੈਣਾ। ਜਿਹੜਾ ਡੰਪ ਹੈ ਉਹ ਵੀ ਅ, ਆਪਣੇ ਸਾਡੇ ਅ, ਦੱਖਣੀ 'ਚ ਸਾਡੇ ਹੀ ਹੈ ਨਾ, ਤੇ ਜਿਹੜਾ ਅ, ਇੱਕ ਛੋਟਾ ਡੰਪ ਹੈ ਜਿਹੜਾ ਸ- ਅ, ਝਬਾਲ ਰੋਡ ਤੇ ਹੈ, ਤਾਂ ਉਹ ਇਹ ਅ, ਜਿਹੜਾ ਵੱਡਾ ਡੰਪ ਹੈ ਇਹਦਾ ਠੇਕਾ ਤੁਹਾਨੂੰ ਪਤਾ ਲੱਗ ਚੁੱਕਾ ਹੈ, ਉੱਥੇ ਕੰਮ ਸ਼ੁਰੂ ਹੋ ਚੁੱਕਾ ਹੈ। ਹੁਣ ਇਹ ਡੰਪ ਸ਼ੁਰੂ ਤੋਂ ਹੀ ਹੈ, ਮਤਲਬ ਅ, ਜਦੋਂ ਦਾ ਮੈਂ ਐਮਐਲਏ ਬਣਿਆ ਉਸ ਤੋਂ ਤੇ ਬਹੁਤ ਪੁਰਾਣਾ ਹੈ। ਲੋਕ ਕਹਿੰਦੇ ਪਚੱਤਰ ਸਾਲ ਦਾ ਇਹ ਡੰਪ ਇੱਥੇ ਹੈ, ਸਾਰੇ ਸ਼ਹਿਰ ਦਾ ਕੂੜਾ ਉੱਥੇ ਹੀ ਜਾਂਦਾ। ਅੱਜ ਤੱਕ ਕਦੇ ਕਿਸੇ ਨੇ ਉਹਨੂੰ ਖਾਲੀ ਕਰਨ ਦੀ ਗੱਲ ਨਹੀਂ ਕੀਤੀ। ਸੋ ਸਾਡੀ ਪਹਿਲੀ ਵਾਰੀ ਸਰਕਾਰ ਇਹੋ ਜਿਹੀ ਬਣੀ ਹੈ ਜਿਹਨੇ ਉਸ ਕੂੜੇ ਨੂੰ ਚੁੱਕਣ ਦੀ ਗੱਲ ਕੀਤੀ ਹੈ। ਉਹ ਚੁੱਕਣਾ ਸ਼ੁਰੂ ਹੋ ਗਿਆ। ਠੇਕਾ ਜਿਹੜਾ ਲੱਗਾ ਉਹ ਤੇ ਲੱਗਾ ਹੈ ਅ, ਪੰਦਰਾਂ ਮਹੀਨੇ ਦਾ, ਪਰ ਜੋ ਸਾਨੂੰ ਆਸ ਹੈ ਕਿ ਉਹ ਠੇਕੇਦਾਰ ਇੱਕ ਸਾਲ ਦੇ ਅੰਦਰ ਅੰਦਰ ਉਹ ਉੱਥੋਂ ਗਿਆਰਾਂ ਲੱਖ ਟਨ ਜਿਹੜਾ ਉਹ ਸਾਫ਼ ਕਰ ਦੇਗਾ ਕੂੜਾ। ਮਿੱਟੀ ਚੁੱਕੀ ਜਾਏਗੀ, ਖਾਦ ਚੁੱਕੀ ਜਾਏਗੀ, ਪਲਾਸਟਿਕ ਚੁੱਕਿਆ ਜਾਏਗਾ। ਸੋ ਪਹਿਲੀ ਗੱਲ ਤੇ ਇਹ ਹੈ। ਦੂਜੀ ਗੱਲ, ਅੱਜ ਕੱਲ੍ਹ ਬੜਾ ਰੌਲਾ ਪੈ ਰਿਹਾ ਹੈ ਛੋਟੇ ਡੰਪ ਦਾ, ਭਗਤਾਂ ਵਾਲੇ ਵਾਲੇ ਦਾ, ਜਿਹਦੇ ਨਾਲ ਨਰਸਿੰਗ ਕਾਲਜ ਵੀ ਹੈਗਾ। ਤਾਂ ਉਹ ਇਸ ਤਰ੍ਹਾਂ ਸੀਗਾ ਕਿ ਜਿਹੜਾ ਇਹ ਵੱਡਾ ਡੰਪ ਹੈ ਇਹਦੇ ਨਾਲ ਜਿਹੜੀ ਸੜਕ ਜਾਂਦੀ ਹੈ, ਕਿਉਂਕਿ ਐਤਕੀ ਮੀਂਹ ਬਹੁਤ ਜ਼ਿਆਦਾ ਪੈ ਗਏ ਨੇ, ਇੰਨੇ ਮੀਂਹ ਕਦੇ ਵੀ ਨਹੀਂ ਪਏ, ਤਾਂ ਉਹ ਸੜਕ ਵੀ ਖਰਾਬ ਹੋ ਗਈ ਸੀ ਕਿ ਉਹ ਸੜਕ ਦੀ ਰਿਪੇਅਰ ਚੱਲ ਰਹੀ ਹੈ। ਉਹ ਸੜਕ ਰਿਪੇਅਰ ਹੁਣ ਦੋ ਚਾਰ ਦਿਨ ਲੱਗਣੇ ਆ, ਦੋ ਚਾਰ ਦਿਨ ਬਾਅਦ ਕੂੜਾ ਦੁਬਾਰਾ ਉੱਥੇ ਜਾਣਾ ਸ਼ੁਰੂ ਹੋ ਜਾਏਗਾ।
ਜਿਹੜਾ ਛੋਟਾ ਡੰਪ ਹੈ ਭਗਤਾਂ ਆਪਣਾ ਝਬਾਲ ਰੋਡ ਵਾਲਾ, ਇਹ ਵੀ ਅਸੀਂ ਟੇਕ ਅਪ ਕਰਨਾ, ਇਹ ਵੀ ਅਸੀਂ ਸਾਫ਼ ਕਰਨਾ। ਸੋ ਇਹ ਬਿਲਕੁਲ ਫਿਕਰ ਵਾਲੀ ਗੱਲ ਨਹੀਂ ਹੈਗੀ। ਦੂਜੀ ਗੱਲ ਹੈ ਕੂੜੇ ਵਾਲੀ। ਸੋ ਸਾਨੂੰ ਸਭ ਨੂੰ ਪਤਾ ਜਿਹੜੀ ਕੂੜੇ ਵਾਲੀ ਅਵਰਡਾ ਕੰਪਨੀ ਸੀਗੀ, ਉਹ ਉਹਨੇ ਉਹਨੇ ਸਾਨੂੰ ਲਿਖ ਕੇ ਦੇ ਦਿੱਤਾ ਸੀ ਅਸੀਂ ਕੰਮ ਨਹੀਂ ਕਰ ਰਹੇ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਅਕਤੂਬਰ ਦੇ ਵੀਹ ਤਰੀਕ ਤੱਕ ਤੁਸੀਂ ਸਾਨੂੰ ਸਾਡਾ ਕੰਮ ਚਲਾਓ ਘੱਟੋ ਘੱਟ, ਲੇਕਿਨ ਉਹ ਪਹਿਲਾਂ ਭੱਜ ਗਈ। ਸੋ ਇਸ ਕਰਕੇ ਪਿਛਲੇ ਦੋ ਮਹੀਨੇ ਤੋਂ ਸਾਡੇ ਸ਼ਹਿਰ ਨੂੰ ਇਹ ਹਾਲਾਤ ਸਾਡੇ ਬਣੇ ਕਿ ਕੂੜਾ ਚੁੱਕਣਾ ਬਿਲਕੁਲ ਬੰਦ ਹੀ ਕਰ ਗਏ ਔਰ ਇਨਫਰਾਸਟ੍ਰਕਚਰ ਤੇ ਸਰਕਾਰ ਕੋਲ ਨਹੀਂ ਸੀ ਹੈਗਾ ਕਿਉਂਕਿ ਕੂੜਾ ਕੰਪਨੀ ਚੁੱਕ ਰਹੀ ਸੀਗੀ। ਖੁਸ਼ੀ ਦੀ ਗੱਲ, ਮਾੜੀ ਗੱਲ ਇਹ ਹੈ ਕਿ ਕੂੜਾ ਲਿਫਟਿੰਗ ਜਿਹੜੀ ਹੈ ਉਹ ਪ੍ਰੋਪਰ ਇਸ ਵਕਤ ਨਹੀਂ ਹੋ ਰਹੀ, ਲੇਕਿਨ ਚੰਗੀ ਗੱਲ ਉਹਦੇ 'ਚ ਇਹ ਹੈ ਕਿ ਉਹਦਾ ਠੇਕਾ ਲੱਗ ਚੁੱਕਾ ਹੈ ਸ਼ਹਿਰ ਦਾ। ਸੋ ਦੋ ਹਿੱਸਿਆਂ 'ਚ ਸ਼ਹਿਰ ਨੂੰ ਵੰਡ ਕੇ ਇਕਤਾਲੀ ਵਾਰਡਾਂ ਇੱਧਰ ਨੇ ਤੇ ਚੁਤਾਲੀ ਵਾਰਡਾਂ ਪਰਲੇ ਬੰਨੇ ਨੇ, ਪਚਾਸੀ ਵਾਰਡਾਂ ਪੂਰੀਆਂ ਬਣ ਜਾਂਦੀਆਂ ਨੇ। ਉਹ ਠੇਕਾ ਲੱਗ ਚੁੱਕਾ ਹੈ। ਉਹਨੇ ਸਾਨੂੰ ਜਿਹੜਾ ਠੇਕੇਦਾਰ ਜਿਹੜਾ ਠੇਕੇਦਾਰ ਆ ਰਿਹਾ ਹੈ, ਉਹਨੇ ਸਾਨੂੰ ਕਮਿਟ ਕੀਤਾ ਕਿ ਪੰਦਰਾਂ ਨਵੰਬਰ ਤੱਕ ਮੈਂ ਘੱਟੋ ਘੱਟ ਅੱਧੇ ਪਚੱਧੇ ਜਿਹੜੇ ਟਰੱਕ ਹੁੰਦੇ ਛੋਟੇ ਮੈਂ ਲੈ ਆਵਾਂਗਾ ਔਰ ਪੰਦਰਾਂ ਦਸੰਬਰ ਤੱਕ ਜਿੰਨਾ ਮੈਨੂੰ ਸਮਾਨ ਚਾਹੀਦਾ ਉਹ ਮੈਂ ਸਾਰਾ ਲੈ ਆਵਾਂਗਾ। ਸੋ ਜੋ ਮੈਂ ਆਸ ਕਰਦਾ ਕਿ ਸਾਡਾ ਹੁਣ ਜਿੰਨੀਆਂ ਟਰਾਲੀਆਂ ਅਸੀਂ ਲਗਾਈਆਂ ਹੋਈਆਂ ਸੀ, ਸਾਰੀਆਂ ਉਹ ਠੇਕੇਦਾਰ ਨੇ ਲੈ ਲਈਆਂ ਨੇ। ਸੋ ਕੰਮ ਕਰ ਰਹੇ ਨੇ, ਲੇਕਿਨ ਜਿੰਨੀ ਚੰਗੀ ਤਰ੍ਹਾਂ ਹੋਣਾ ਚਾਹੀਦਾ ਨਹੀਂ ਹੋ ਰਿਹਾ। ਮੈਂ ਤੇ ਇਸ ਗੱਲ ਨੂੰ ਆਪ ਮੰਨ ਰਿਹਾ। ਹੁਣ ਸਾਨੂੰ ਜਿਹੜੇ ਸਾਡੇ ਵਿਰੋਧੀ ਧਿਰ ਨੇ, ਉਹਨਾਂ ਨੂੰ ਵੀ ਪਤਾ ਕਿ ਇਹਨਾਂ ਨੇ ਇਹ ਕੰਮ ਅਲਟੀਮੇਟਲੀ ਕਰ ਲੈਣਾ। ਸੋ ਇਹ ਦਿਖਾਉਣਾ ਚਾਹੁੰਦੇ ਕਿ ਸਾਡਾ ਪ੍ਰੈਸ਼ਰ ਪਿਆ ਤੇ ਤਾਂ ਇਹ ਜਾ ਕੇ ਕੰਮ ਹੋਇਆ, ਹਾਲਾਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਸਾਰੇ ਕੰਮ ਰੂਟੀਨ ਚੱਲ ਰਹੇ ਨੇ। ਇਹ ਸਾਨੂੰ ਜਦੋਂ ਵੀ ਇਹ ਕੰਪਨੀ ਭੱਜਦੀ ਹੈ, ਵੜਾ ਜਿਹੜਾ ਉਹਨਾਂ ਭੱਜਣਾ ਸੀਗਾ, ਸਾਨੂੰ ਦੋ ਢਾਈ ਮਹੀਨੇ ਮੁਸ਼ਕਲ ਆਉਣੀ ਆਉਣੀ ਸੀਗੀ। ਜਦੋਂ ਵੀ ਜਾਂਦੇ ਆਉਣੀ ਸੀ, ਅੱਜ ਜਾਂਦੇ, ਛੇ ਮਹੀਨੇ ਜਾਂਦੇ, ਸਾਲ ਨੂੰ ਜਾਂਦੇ, ਇਹ ਸਾਨੂੰ ਮੁਸ਼ਕਲ ਆਉਣੀ ਸੀ। ਉਹ ਸਾਨੂੰ ਮੁਸ਼ਕਲ ਆਈ ਹੈ, ਲੇਕਿਨ ਇਹ ਮੁਸ਼ਕਲ ਏਡੀ ਚੰਗੀ ਹੱਲ ਹੋ ਜਾਣੀ ਹੈ ਬਾਏ ਨਿਊ ਈਅਰ, ਨਵੇਂ ਸਾਲ ਤੱਕ ਹੰਡਰਡ ਪਰਸੈਂਟ ਜਿਹੜਾ ਸ਼ਹਿਰ ਹੈ, ਇੱਕ ਇੱਕ ਗਲੀ ਕੂਚੇ ਘਰ ਚੋਂ ਕੂੜਾ ਚੁੱਕਿਆ ਜਾਵੇਗਾ ਤੇ ਜਿਹੜੇ ਕੂੜੇ ਦੇ ਢੇਰ ਤੋਂ ਨਜ਼ਰ ਆਉਂਦੇ, ਇੱਕ ਤੇ ਨਜ਼ਰ ਨਹੀਂ, ਉਹ ਢੇਰ ਲੱਗਣਗੇ ਨਹੀਂ ਨਾ, ਜੋ ਘਰੋਂ ਚੁੱਕਿਆ ਜਾਏਗਾ ਤੇ ਢੇਰ ਲੱਗਣ ਦਾ ਕਾਰਨ ਹੀ ਕੋਈ ਨਹੀਂ ਰਹੇਗਾ। ਸੋ
ਨਿੱਜਰ ਸਾਹਿਬ, ਜਿਹੜੇ ਵਿਰੋਧੀ ਧਿਰ, ਚਾਹੇ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਅਸੀਂ ਜਿਹੜੀ ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਕਈ ਨੁਮਾਇੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਕਈ ਗੱਲਾਂ ਕਰਦੇ ਨੇ, ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਰੱਖਦੇ ਨੇ। ਹਾਲਾਂਕਿ ਜ਼ਰੂਰ ਜਿੱਦਾਂ ਤੁਸੀਂ ਦੱਸਿਆ ਕਿ ਕੰਮ ਜਿਹੜੀ ਆ ਪਾਰਟੀ ਲਗਾਤਾਰ ਕਰ ਰਹੀ ਆ, ਹਾਈ ਕਮਾਂਡ ਵੱਲੋਂ ਵੀ ਆਰਡਰ ਜਿਹੜੇ ਹੈਗੇ ਨੇ, ਲੇਕਿਨ ਫਿਰ ਵੀ ਕਿਉਂ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਜਾਂਦੇ ਆ, ਟਾਰਗੇਟ ਕਿਉਂ ਕੀਤਾ ਜਾਂਦਾ ਪਾਰਟੀ ਨੂੰ?
ਕੀ ਕਰਨ ਵਿਹਲੇ ਬੈਠੇ, ਕੁਛ ਤਾਂ ਕਰਨਾ ਹੀ ਹੈ ਨਾ, ਕਿਉਂਕਿ ਉਹਨਾਂ ਆਪ ਤੇ ਖੁਦ ਕੀਤਾ ਨਹੀਂ ਕੁਛ। ਹੁਣ ਸਾਨੂੰ ਕਹਿੰਦੇ ਤੁਸੀਂ ਕਰੋ, ਇਹ ਤੇ ਅਸੀਂ ਤੇ ਕਹਿੰਦੇ ਅਸੀਂ ਅੱਗੇ ਕਰਨ ਡਏ ਹਾਂ। ਫਿਰ ਜੇ ਉਹ ਕਹਿੰਦੇ ਆ ਕਿ ਅਸੀਂ ਆਵਾਂਗੇ ਤੇ ਕਰਾਂਗੇ, ਤੇ ਫਿਰ ਤੇ ਜਿਹੜੀ ਜਨਤਾ ਗਾਂਹ ਵੋਟ ਪਾਏਗੀ, ਹੋਰ ਸਾਲ ਨੂੰ ਵੋਟਾਂ ਆ ਜਾਣੀਆਂ ਨੇ, ਤੇ ਉਹ ਜਨਤਾ ਵੇਖੇਗੀ ਵੀ ਉਹਨਾਂ ਨੇ ਜੇ ਪਿਛਲੇ ਦਸਾਂ ਪੰਦਰਾਂ ਸਾਲਾਂ 'ਚ ਕੁਛ ਕੀਤਾ ਸੀਗਾ ਤੇ ਹੋ ਸਕਦਾ ਉਹਨਾਂ ਨੂੰ ਵੋਟ ਪੈ ਜੇ, ਤੇ ਜੇ ਜਨਤਾ ਕਹਿੰਦੀ ਗੱਲਾਂ ਹੀ ਕਰਦੇ ਨੇ ਫਿਰ ਹੋ ਸਕਦਾ ਉਹਨਾਂ ਨੂੰ ਵੋਟ ਨਾ ਪਵੇ। ਇਹ ਤੇ ਹਾਲੇ ਟਾਈਮ ਹੈਗਾ ਸਾਡੇ ਕੋਲ ਸਾਲ। ਔਰ ਦੇਖੋ, ਜਿੰਨੀਆਂ ਵੀ ਸਰਕਾਰਾਂ ਬਣਦੀਆਂ ਨੇ ਅਖੀਰਲੇ ਸਾਲ 'ਚ ਕੰਮ ਕਰਦੀਆਂ। ਅਸੀਂ ਪਹਿਲੇ ਤਿੰਨਾਂ ਚੌਂ ਸਾਲਾਂ 'ਚ ਕਾਫੀ ਸਾਰੇ ਕੰਮ ਕਰ ਲਏ ਆ। ਤੁਸੀਂ ਡੰਪ ਦਾ ਮੁੱਦਾ ਲੈ ਲਓ, ਘੱਟੋ ਘੱਟ ਸਾਊਥ ਵਾਸਤੇ, ਦੱਖਣੀ ਵਾਸਤੇ ਤੇ ਡੰਪ ਦਾ ਮੁੱਦਾ ਬਹੁਤ ਵੱਡਾ ਹੈ। ਹੁਣ ਅਸੀਂ ਚੁੱਕਣਾ ਸ਼ੁਰੂ ਕਰਤਾ ਹੈ ਨਾ ਉਹਨੂੰ, ਸਾਲ ਬਾਅਦ ਸਾਡਾ ਮੁੱਕ ਜਾਣਾ ਨਾ, ਡੰਪ ਖਤਮ ਹੋ ਜਾਣਾ ਨਾ ਉੱਥੋਂ, ਮਤਲਬ ਪਹਾੜ ਤੇ ਖਤਮ ਹੋ ਜਾਣਗੇ, ਕੂੜਾ ਤੇ ਜਾਏਗਾ, ਕੂੜਾ ਨਾਲ ਨਾਲ ਸਾਫ਼ ਹੋਇਆ ਕਰੇਗਾ। ਸੋ ਇਹ ਲੋਕਾਂ ਨੇ ਆਪ ਦੇਖਣਾ, ਖੁਦ ਦੇਖਣਾ। ਜਿਹੜਾ ਨਹਿਰੀ ਪਾਣੀ ਹੈ ਅਗਲੇ ਸਾਲ ਤੱਕ ਆ ਹੀ ਜਾਣਾ ਨਾ ਉੱਥੇ। ਸੋ ਸਾਡੇ ਜਿਹੜੇ ਕੰਮ ਨੇ ਬਿਲਕੁਲ ਟਰੈਕ ਤੇ ਚੱਲ ਰਹੇ ਨੇ।
ਔਰ ਬੇਅੰਤ ਲਾਈਟਾਂ ਲੱਗੀਆਂ ਨੇ, ਬੇਅੰਤ ਸਾਡੀਆਂ ਗਲੀਆਂ ਬਣੀਆਂ ਨੇ ਔਰ ਬਾਕੀ ਵੀ ਬਣਨ ਜਾ ਰਹੀਆਂ ਨੇ। ਹੁਣ ਦੇਖੋ ਆ, ਆ, ਅ, ਇੱਥੇ ਲక్ష్ਮਣ ਸਰ ਚੌਂਕ ਤੋਂ ਅ, ਇੱਕ ਵੱਡੀ ਸਾਰੀ ਪਾਈਪ ਨਿਕਲਦੀ ਸੀ ਦਸ ਇੰਚ ਦੀ, ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਪਾਣੀ ਉਹਦਾ ਸਿੱਧਾ ਹੀ ਸੀਵਰ ਜਾਈ ਜਾਂਦਾ ਸੀ ਔਰ ਬਹੁਤ ਸਾਰੇ ਘਰ ਸੀ ਜਿਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਸੋ ਉਹ ਵੀ ਅਸੀਂ ਲੱਭ ਕੇ, ਡਿਫੈਕਟ ਲੱਭ ਕੇ ਰਿਪੇਅਰ ਕੀਤੀ ਹੈ ਔਰ ਇਹੋ ਜਿਹੇ ਘਰ ਨੇ ਜਿਨ੍ਹਾਂ ਘਰ ਪਹਿਲੀ ਪਾਣੀ ਪਹਿਲੀ ਵਾਰੀ ਆਇਆ ਕਈ ਸਾਲਾਂ ਬਾਅਦ।
ਪਰ ਕੰਮ ਜਿਹੜਾ ਤੁਹਾਡੇ ਪਾਰਟੀ ਵੱਲੋਂ ਕਰਾਇਆ ਜਾ ਰਿਹਾ, ਲੇਕਿਨ ਉਸ ਦਾ ਕ੍ਰੈਡਿਟ ਜਿਹੜਾ ਕਿਤੇ ਨਾ ਕਿਤੇ ਕਾਂਗਰਸ ਦੇ ਜਿਹੜੇ ਕੁਝ ਨੁਮਾਇੰਦੇ ਹੈਗੇ ਨੇ ਉਹਨਾਂ ਵੱਲੋਂ ਲਿੱਤਾ ਜਾ ਰਿਹਾ ਕਿ ਅਸੀਂ ਕੰਮ ਕਰਾ ਰਹੇ ਹਾਂ।
ਨਹੀਂ, ਉਹ ਤੇ ਦੇਖੋ ਹਰ ਇੱਕ ਬੰਦੇ ਨੇ ਕੋਸ਼ਿਸ਼ ਕਰਨੀ ਹੈ, ਪਰ ਜਿਹੜਾ ਜਿਹੜਾ ਕੰਮ ਜਿਹੜੀ ਸਰਕਾਰ ਥੱਲੇ ਹੁੰਦਾ ਉਹਨੂੰ ਹੀ ਕ੍ਰੈਡਿਟ ਮਿਲਣਾ ਚਾਹੀਦਾ ਉਹਦਾ, ਕਿਉਂਕਿ ਸਰਕਾਰ ਕੰਮ ਕਰਾ ਰਹੀ ਹੁੰਦੀ ਹੈ ਨਾ।
ਪਰ ਫੋਟੋਆਂ ਕਰਾਉਣ ਨਹੀਂ ਪਹੁੰਚ ਜਾਂਦੇ, ਲੱਗਦਾ ਨਹੀਂ ਕਿ ਜਦੋਂ ਮਹੂਰਤ ਕਹਿ ਲਈਏ ਕਿ ਸਟਾਰਟਿੰਗ ਕੋਈ ਕਰਦਾ ਤੇ ਲੇਕਿਨ ਇੱਥੇ ਫੋਟੋ ਜਿਹੜਾ ਕੋਈ ਹੋਰ ਕਰਾਉਣ ਪਹੁੰਚ ਜਾਂਦਾ?
ਹਾਂਜੀ, ਔਰ ਵੈਸੇ ਫੋਟੋ ਖਿਚਾਉਣ ਦਾ ਸ਼ੌਕ ਆ ਉਹਨੂੰ ਦੂਜੀਆਂ ਪਾਰਟੀਆਂ ਨੂੰ। ਮੈਂ ਤੁਹਾਡੀ ਹੋਰ ਗੱਲ ਪਾਣੀ ਵੱਲ ਲਿਆਉਣਾ ਚਾਹੁੰਦਾ। ਅਸੀਂ ਘੱਟੋ ਘੱਟ ਚਾਲੀ ਬੋਰ ਕਰਾਏ ਪਿਛਲੇ ਚਾਰ ਸਾਲਾਂ 'ਚ, ਘੱਟੋ ਘੱਟ ਚਾਲੀ। ਜੇ ਉਹ ਨਾ ਹੁੰਦੇ, ਇਮੇਜਿਨ ਕਰੋ ਸਾਡਾ ਕੀ ਹਾਲ ਹੁੰਦਾ। ਹੁਣ ਇਸ ਵਕਤ ਕਿਸੇ ਇਲਾਕੇ 'ਚ ਟੈਂਕਰ ਨਹੀਂ ਲੱਗਾ ਸਾਡਾ, ਨਹੀਂ ਤੇ ਹਰ ਸਾਲ ਟੈਂਕਰ ਲੱਗਦੇ ਸੀ ਇਲਾਕਿਆਂ 'ਚ। ਉਹਦੇ ਬਾਅਦ ਜੇ ਟਰਾਂਸਫਾਰਮਰ ਦੀ ਗੱਲ ਕਰੀਏ ਤੇ ਘੱਟੋ ਘੱਟ ਪਿਛਲੇ ਚੌਂ ਪੰਜਾਂ ਮਹੀਨਿਆਂ 'ਚ ਚਾਲੀ ਟਰਾਂਸਫਾਰਮਰ ਲਾਏ ਆ। ਅੱਜ ਵੀ ਟਰਾਂਸਫਾਰਮਰ ਆਪਾਂ ਅੱਜ ਕਿੱਥੇ ਟਰਾਂਸਫਾਰਮਰ ਚੌਂਕ ਚਬੂਤਰੇ 'ਚ ਅੱਜ ਵੀ ਆ ਮੇਰੇ, ਤੁਸੀਂ ਉੱਥੋਂ ਆਏ ਹੋ, ਇਹ ਅੱਜ ਵੀ ਉੱਥੇ ਉਦਘਾਟਨ ਕਰਕੇ ਆਇਆ। ਮੈਂ ਪਹੁੰਚ ਨਹੀਂ ਸਕਿਆ, ਲੇਟ ਹੋ ਗਿਆ, ਟ੍ਰੈਫਿਕ ਜਾਮ ਬਹੁਤ ਸੀਗਾ। ਤੇ ਫਿਰ ਮੈਂ ਜਿਹੜੇ ਵਲੰਟੀਅਰ ਸੀ ਮੈਂ ਕਿਹਾ ਤੁਸੀਂ ਆਪ ਹੀ, ਤੁਸੀਂ ਸਾਰੇ ਐਮਐਲਏ ਹੋ, ਤੁਸੀਂ ਆਪ ਹੀ ਉਦਘਾਟਨ ਕਰੋ ਇਹਦਾ। ਸੋ ਉਦਘਾਟਨ ਕੀਤਾ ਉਹਨਾਂ ਨੇ। ਮਤਲਬ ਤੁਸੀਂ ਚਾਲੀ ਟਰਾਂਸਫਾਰਮਰ ਪੰਜਾਂ ਛੇ ਮਹੀਨੇ 'ਚ, ਪੰਜਾਂ ਮਹੀਨੇ ਛੇ ਵੀ ਨਹੀਂ, ਪੰਜ ਮਹੀਨਿਆਂ 'ਚ ਲਾਉਣੇ ਬਹੁਤ ਵੱਡੀ ਗੱਲ ਹੈ, ਔਰ ਉਹ ਵੀ ਪੈਡੀ ਸੀਜ਼ਨ 'ਚ। ਹੁਣ ਸਾਡਾ ਜਿਹੜਾ ਗਾਂਹ ਅਗਲੇ ਚਾਰ ਪੰਜ ਮਹੀਨੇ ਨੇ, ਇਹ ਸਾਡੇ ਲੀਨ ਪੀਰੀਅਡ ਹੁੰਦੇ ਆ। ਇਹਦੇ 'ਚ ਜਿਹੜੇ ਬੱਤੀ ਵਾਲੇ ਉਹਨਾਂ ਦਾ ਲੋਡ, ਉਹਨਾਂ ਦਾ ਕੋਈ ਲੋਡ ਨਹੀਂ ਹੁੰਦਾ ਜ਼ਿਮੀਂਦਾਰਾਂ ਦਾ, ਤੋ ਇਸ ਕਰਕੇ ਹੁਣ ਸਾਡਾ ਸ਼ਹਿਰਾਂ ਵੱਲ ਧਿਆਨ ਹੈ। ਹੁਣ ਤੁਸੀਂ ਵੇਖੋ ਕਿੰਨੀਆਂ ਤਾਰਾਂ ਖਿੱਚ, ਤਾਰਾਂ ਸਿੱਧੀਆਂ ਕਰ, ਟਰਾਂਸਫਾਰਮਰ ਨਵੇਂ ਲਾ। ਅ, ਸੋ ਬਹੁਤ ਚੰਗਾ ਐਕਸਪੀਰੀਅੰਸ ਹੋਣ ਜਾ ਰਿਹਾ ਸ਼ਹਿਰ ਵਾਲਿਆਂ ਦਾ ਕਿ ਅਸੀਂ ਸ਼ਹਿਰ ਨੂੰ ਲਾਈਟ ਸਪਲਾਈ ਜਿਹੜੀ ਇਲੈਕਟ੍ਰਿਸਿਟੀ ਸਪਲਾਈ ਹੈ ਉਹ ਬਹੁਤ ਚੰਗੀ ਦੇਣ ਜਾ ਰਹੇ ਹਾਂ। ਕਈ ਜਗ੍ਹਾ ਟਰਾਂਸਫਾਰਮਰ ਕਦੇ ਲੱਗਾ ਹੀ ਨਹੀਂ ਸੀਗਾ, ਜਿਵੇਂ ਉਹ ਕਿਹੜਾ ਸਕੂਲ ਹੈ ਯਾਰ, ਅ, ਗੇਟ ਕੀਮਤ ਅੰਦਰ ਆ ਕੇ ਸੱਜੇ ਬੰਨੇ, ਤੇ ਉੱਥੇ ਟਰਾਂਸਫਾਰਮਰ ਲੱਗਣ ਨਹੀਂ ਕੋ ਦੇਣ ਡਿਆ। ਫਿਰ ਇੱਕ ਸੱਜਣ ਨੇ ਉਹਨਾਂ ਕਿਹਾ ਮੇਰੇ ਇੱਥੇ ਸਾਹਮਣੇ ਲਾਓ। ਸੋ ਸਾਰੀ ਤਾਰ ਨਵੀਂ ਬਦਲੀ ਹੈ, ਟਰਾਂਸਫਾਰਮਰ ਲਾਓ, ਲੋਕੀ ਇੰਨੇ ਖੁਸ਼ ਨੇ, ਮਤਲਬ ਲੋਕੀ ਤੇ ਖੁਸ਼ ਹੋਣਗੇ ਨਾ ਜੋ ਘਰ ਬੱਤੀ ਬੁੱਤੀ ਪੂਰੀ ਵੋਲਟੇਜ ਆਏਗੀ ਤੇ। ਸੋ ਮੈਂ ਤੇ ਤੁਹਾਡੇ ਮਾਧਿਅਮ ਇਹ ਵੀ ਦੱਸਣਾ ਚਾਹੁੰਦਾ ਕਿ ਜੇ ਕਿਸੇ ਇਲਾਕੇ 'ਚ ਲਾਈਟ ਘੱਟ ਜਾ ਰਹੀ ਹੈ, ਕੋਈ ਦਿੱਕਤ ਆ ਰਹੀ ਹੈ, ਬ੍ਰੇਕਡਾਊਨਸ ਹੋ ਰਹੀਆਂ ਨੇ, ਤੇ ਸਾਨੂੰ ਜ਼ਰੂਰ ਦੱਸਿਆ ਜਾਵੇ। ਅੱਜ ਆ ਮਣੀ ਵੀਰ ਨੇ ਦਫ਼ਤਰ ਖੋਲ੍ਹਿਆ ਇੱਥੇ ਛੇ ਨੰਬਰ ਵਾਰਡ 'ਚ, ਤੇ ਲక్ష్ਮਣ ਸਰ ਚੌਂਕ ਤੋਂ ਰਾਈਟ ਟਰਨ ਕਰੀਏ ਤੇ ਉੱਥੇ ਦਫ਼ਤਰ ਖੁੱਲ੍ਹਾ ਹੈ। ਤੇ ਕੋਈ ਵੀ ਕੰਪਲੇਂਟ ਹੋਵੇ ਸਾਨੂੰ ਲਿਖਾਉਣਾ ਇੱਥੇ ਆ ਕੇ, ਮੈਂ ਆਪ ਵੀ ਆ ਕੇ ਹਫ਼ਤੇ 'ਚ ਇੱਕ ਦਿਨ ਬੈਠਿਆ ਕਰਾਂਗਾ ਤੇ ਅ, ਜੋ ਵੀ ਸ਼ਿਕਾਇਤਾਂ ਨੇ ਆਪਾਂ ਲਾਂਗੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੀ।
ਨਿੱਝਰ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਕਹਿ ਲਈਏ ਕਿ ਮੇਅਰ ਸਾਹਿਬ ਬਣੇ ਨੂੰ ਕਾਫੀ ਚਿਰ ਹੋ ਚੱਲਿਆ, ਹਾਊਸ ਬਣੇ ਨੂੰ ਕਾਫੀ ਚਿਰ ਹੋ ਚੱਲਿਆ, ਲੇਕਿਨ ਹਲੇ ਤੱਕ ਹਾਊਸ ਦੀ ਮੀਟਿੰਗ ਨਹੀਂ ਹੋਈ, ਜਿਸ ਦੇ ਕਰਕੇ ਕਾਰਪੋਰੇਸ਼ਨ ਦੇ ਕਈ ਕੰਮ ਇਹੋ ਜਿਹੇ ਜਿਹੜੇ ਰੁਕੇ ਹੋਏ ਆ, ਜਿਨ੍ਹਾਂ ਕਰਕੇ ਦਿੱਕਤਾਂ ਕਈ ਐਮਐਲਏਜ਼ ਨੂੰ ਵੀ ਆ ਰਹੀਆਂ ਨੇ ਕੰਮ ਲੈਣ ਲਈ, ਕਿਉਂਕਿ ਜਿਹੜਾ ਪ੍ਰਸ਼ਾਸਨ ਕਹਿ ਲਈਏ ਜਾਂ ਕਾਰਪੋਰੇਸ਼ਨ ਦੇ ਅਧਿਕਾਰੀ ਕਹਿ ਲਈਏ ਉਹ ਕੰਮ ਕਰਕੇ ਰਾਜੀ ਨਹੀਂ, ਤਾਂ ਉਹ ਫਿਰ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਨਹੀਂ, ਕੋਈ ਮੁਸ਼ਕਲ ਤਾਂ ਨਹੀਂ ਆ ਰਹੀ, ਸਾਡੇ ਕੰਮ ਚੱਲੀ ਜਾ ਰਹੇ ਆ।
ਸ਼ਹਿਰ ਵਾਸੀਆਂ ਦਾ ਕਹਿਣਾ ਕਿ ਕੰਮ ਜਿਹੜਾ ਨਹੀਂ ਹੋ ਰਿਹਾ, ਕਿਉਂਕਿ ਕੂੜੇ ਦੀ ਸਭ ਤੋਂ ਜ਼ਿਆਦਾ ਸਮੱਸਿਆ, ਜਿੱਥੇ ਡੰਪ ਤਾਂ ਇੱਕ ਲਹਿਦਾ ਰਹਿ ਗਿਆ, ਲੇਕਿਨ ਪੂਰੇ ਸ਼ਹਿਰ ਦੇ ਵਿੱਚ ਕੂੜਾ ਜਿਹੜਾ ਹੈ ਉਹ ਨਹੀਂ ਚੱਕਿਆ ਜਾ ਰਿਹਾ, ਲਿਫਟਿੰਗ ਨਹੀਂ ਹੋ ਰਹੀ, ਕਾਫੀ ਦਿੱਕਤ ਆ ਰਹੀ ਹੈ। ਤਾਂ ਉਹ ਕਦੋਂ ਤੱਕ ਜਿਹੜਾ ਉਸ ਦਾ ਸਮੱਸਿਆ ਦਾ ਹੱਲ ਜਿਹੜਾ ਹੋ ਸਕੇਗਾ?
ਸੋ ਮੈਂ ਦੁਬਾਰਾ ਰਿਪੀਟ ਕਰਨ ਲੱਗਾ ਗੱਲ ਆ ਕਿ ਕੂੜੇ ਦੀ ਸਮੱਸਿਆ ਇਸ ਵਕਤ ਹੈਗੀ, ਮੈਂ ਮੰਨਦਾ, ਆਪ ਮੰਨਦਾ, ਇਹਦੇ ਬਾਰੇ ਤੁਸੀਂ ਕਹੋ ਜਾਂ ਨਾ ਕਹੋ, ਸਮੱਸਿਆ ਹੈਗੀ ਹੈ। ਲੇਕਿਨ ਚੰਗੀ ਗੱਲ ਹੈ ਕਿ ਸਾਨੂੰ ਤਾਂ ਹੱਲ ਲੱਭ ਗਿਆ। ਅਸੀਂ ਠੇਕਾ ਲਾ ਚੁੱਕੇ ਹਾਂ ਦਾ ਠੇਕੇਦਾਰ ਆ ਚੁੱਕਾ ਹੈ। ਠੇਕੇਦਾਰ ਨੇ ਜਿਹੜੀ ਟਰਾਲੀਆਂ ਸਰਕਾਰ ਨੇ ਲਾਈਆਂ ਸੀ ਨਾ, ਉਹ ਠੇਕੇਦਾਰ ਨੇ ਸਾਂਭ ਲਈਆਂ, ਪੇਮੈਂਟ ਉਹ ਕਰਨ ਡਿਆ, ਪੇਮੈਂਟ ਸਰਕਾਰ ਕੋ ਲੈਂਡ ਤੇ ਗਾਂ ਉਹਨਾਂ ਨੂੰ ਉਹ ਕਰਨ ਡਿਆ। ਔਰ ਉਹਨਾਂ ਨੇ ਨਵੇਂ ਜਿਹੜੇ ਛੋਟੇ ਟਰੱਕ ਜਿਹੜੇ ਨਿੱਕੇ ਨਿੱਕੇ ਗਲੀਆਂ ਭੱਜੇ ਫਿਰਦੇ ਆ ਨਾ, ਉਹਨੇ ਆਰਡਰ ਕਰਤੇ ਆ। ਉਹਨੇ ਸਾਨੂੰ ਵਾਅਦਾ ਕੀਤਾ ਕਿ ਅੱਧੇ ਕੁ ਟਰੱਕ ਮੇਰੇ ਪੰਦਰਾਂ ਨਵੰਬਰ ਤੱਕ ਆਣਗੇ, ਪੰਦਰਾਂ ਨਵੰਬਰ ਦਾ ਅਗਲਾ ਮਹੀਨਾ, ਅੱਜ ਤੋਂ ਵੀਹ ਦਿਨ ਬਾਅਦ ਤੱਕ, ਤੇ ਬਾਕੀ ਬਕਾਇਆ ਜਿਹੜੇ ਨੇ ਉਹ ਪੰਦਰਾਂ ਦਸੰਬਰ ਤੱਕ ਆ ਜਾਣਗੇ। ਸੋ ਮੈਂ ਤੁਹਾਨੂੰ ਫਿਰ ਤੁਹਾਡੇ ਮਾਧਿਅਮ ਥਾਣੀ ਮੈਂ ਪੂਰੇ ਆਪਣੇ ਸ਼ਹਿਰ ਨੂੰ ਦੱਸਣਾ ਚਾਹੁੰਦਾ ਕਿ ਨਵਾਂ ਸਾਲ ਸਾਡੇ ਲਈ ਬਹੁਤ ਚੰਗਾ ਚੜ੍ਹੇਗਾ। ਉਦੋਂ ਤੱਕ ਸਾਡੇ ਐਂ ਗਲੀਆਂ ਸ਼ਹਿਰ ਸਾਰੇ ਬਿਲਕੁਲ ਸਾਫ਼ ਹੋ ਗਏ ਹੋਣਗੇ ਔਰ ਉਹਦੇ ਬਾਅਦ ਸਫਾਈ ਰੂਟੀਨ 'ਚ ਚੱਲੇਗੀ। ਸੋ ਤੁਸੀਂ ਤੁਹਾਡਾ ਐਕਸਪੀਰੀਅੰਸ ਬਹੁਤ ਚੰਗਾ ਹੋਣ ਵਾਲਾ ਹੈ। ਲੇਕਿਨ ਇਹ ਹੈ ਕਿ ਆਹ ਸਾਨੂੰ ਦੋ ਢਾਈ ਮਹੀਨੇ ਮੁਸ਼ਕਲ ਹੈਗੀ ਸੀਗੀ ਔਰ ਇਹ ਮੈਂ ਆਪਣੀ ਹੈਲਪਲੈਸਨੈਸ ਤੁਹਾਨੂੰ ਦੱਸ ਰਿਹਾ। ਇਹਦੇ 'ਚ ਮੀਟਿੰਗ ਦਾ ਕੋਈ ਲੈਣ ਦੇਣ ਨਹੀਂ ਹੈ, ਮੇਅਰ ਸਾਹਿਬ ਦਾ ਕੋਈ ਲੈਣ ਦੇਣ ਨਹੀਂ ਹੈ, ਇਹਦੇ 'ਚ ਇਹ ਮੁਸ਼ਕਲ ਆਉਣੀ ਆਉਣੀ ਸੀਗੀ, ਤੋ ਇਹ ਹੱਲ ਹੋ ਗਈ ਹੈ, ਹੁਣ ਹੱਲ ਲੱਭ ਗਿਆ ਇਹਦਾ, ਤੇ ਬਿਲਕੁਲ ਫਿਕਰ ਨਹੀਂ ਕਰਨਾ, ਥੋੜਾ ਬਰਦਾਸ਼ਤ ਕਰਨਾ ਪੈਣਾ ਤੁਹਾਨੂੰ।
ਵਿਰੋਧੀਆਂ ਨੂੰ ਕੀ ਠੋਕਵਾਂ ਜਵਾਬ ਦਿਓਗੇ ਇਸ ਨੂੰ ਲੈ ਕੇ?
ਵਿਰੋਧੀਆਂ ਨੂੰ ਤਾਂ ਵਿਚਾਰਿਆਂ ਨੂੰ ਲੱਭਣਾ ਨਹੀਂ, ਉਹਨਾਂ ਕਰਨ ਕੁਝ ਲੱਭਣਾ ਹੀ ਨਹੀਂ ਉਹਨਾਂ ਤੋਂ ਬਾਅਦ, ਜਨਵਰੀ ਤੋਂ ਬਾਅਦ ਉਹਨਾਂ ਨੂੰ ਸਮਝ ਨਹੀਂ ਕਰੀਏ ਕੀ, ਕਿਉਂਕਿ ਪਾਣੀ ਵੀ ਸਾਡਾ ਬਹੁਤ ਚੰਗਾ ਚੱਲ ਰਿਹਾ ਹੈ, ਸਟਰੀਟ ਲਾਈਟਸ ਵਾਸਤੇ ਵੀ ਟੈਂਡਰ ਟੁੰਡਰ ਅਸੀਂ ਲਵਾ ਰਹੇ ਹਾਂ। ਔਰ ਤੀਜੀ ਗੱਲ ਆਹ ਹੁੰਦੀ ਹੈ, ਚੌਥੀ ਸੜਕਾਂ ਬਣਾ ਲਈਆਂ ਸਾਰੀਆਂ ਹੀ, ਇਹ ਸ਼ੁਰੂ ਕਰਤੀਆਂ, ਬਸ ਹੁਣ ਬਣਨੀਆਂ ਅਗਲੇ ਸਾਡੇ ਹੁਣ ਨਵੰਬਰ ਸਾਰੇ ਸੜਕਾਂ ਬਣਨੀਆਂ ਦੱਬ ਕੇ ਤੇ ਅਸੀਂ ਕਾਫੀ ਸੋਹਣਾ ਕੰਮ ਖਿੱਚ ਜਾਣਾ ਸਾਰਾ ਜੀ।
ਜੀ, ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਇੰਦਰਬੀਰ ਸਿੰਘ ਨਿੱਝਰ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਜਿਹੜੀ ਆ ਸਾਹਮਣੇ ਰੱਖੀ ਗਈ ਆ। ਤਾਂ ਇਸੇ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਆਖਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਗੁਰੂ ਨਗਰੀ ਦਾ ਖਾਸ ਤੌਰ ਦੇ ਉੱਤੇ ਜਿਹੜਾ ਵਿਕਾਸ, ਤਾਂ ਨਾਲ ਦੀ ਨਾਲ ਜਿਹੜਾ ਸਾਫ਼ ਤੌਰ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ ਤਾਂ ਕੂੜੇ ਦੀ ਸਮੱਸਿਆ ਜਿਹੜੀ ਲਗਾਤਾਰ ਆ ਰਹੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਹੱਲ ਆ ਬੜੀ ਜਲਦੀ ਜਿਹੜਾ ਉਹ ਕੀਤਾ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।